ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇਹ ਪਿੰਡ। ਨੇੜੇ ਇਹਦੇ ਇੱਕ ਪਾਸੇ ਹਰੀਕੇ ਕਲਾਂ, ਦੂਜੇ ਪਾਸੇ ਭੁੱਲਰ ਪਿੰਡ। ਭੁੱਲਰ ਪਿੰਡ ਜਿਹੜਾ ਆਉਂਦਾ ਦੋਸਤੋ ਮੁਕਤਸਰ ਤੋਂ ਬਠਿੰਡੇ ਵਾਲੀ ਸੜਕ ਦੇ ਉੱਤੇ ਆਉਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਹੋਰੀ ਵਪਾਰ ਦਾ ਕੰਮ ਵੀ ਕਰਦੇ ਆ, ਪਰ ਨਾਲ ਕੁਛ ਪਸ਼ੂ ਜਿਵੇਂ ਘਰੇ ਰੱਖੇ ਹੁੰਦੇ ਆ ਉਵੇਂ ਵੀ ਪਸ਼ੂ ਸੰਭਾਲਦੇ ਆ, ਜਿਨ੍ਹਾਂ ਦੇ ਵਿੱਚੋਂ ਅੱਜ ਇਹ ਗਾਂ ਸਾਹਮਣੇ ਬਾਈ ਦੱਸਦਾ ਸੀ ਵੀ ਤੋਕੜ ਗੱਭਣ ਲਿਆਂਦੀ ਸੀ, ਘਰੇ ਹੀ ਦੁੱਧ ਚੋਇਆ, ਡਰਾਈ ਕਰਤੀ ਤੇ ਹੁਣ ਇਹ ਸੂਣ ਦੇ ਨੇੜੇ। ਇਹਦੇ ਨਾਲ ਇੱਕ ਘੱਟ ਕੀਮਤ ਜੇ ਕੋਈ ਵੀਰ ਗਾਂ ਖਰੀਦਣੀ ਚਾਹੁੰਦਾ ਤਾਂ ਇਹ ਤਾਜੀ ਸੂਈ ਵੀ ਵਹਿੜ ਹੈ। ਇਧਰਲੇ ਪਾਸੇ ਦਾ ਬੱਚਾ ਬੱਧਾ ਹੋਇਆ, ਨਾੜੂਆ ਬੱਚੇ ਦਾ ਨਾਲ ਹੈ। ਸੋ ਇਹ ਦੋ ਗਾਵਾਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਰਹਿਣਗੀਆਂ। ਤੁਸੀਂ ਆ ਕੇ ਦੇਖਿਓ, ਜਿਹੜਾ ਪਸ਼ੂ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਮੈਂ ਚਲਾ ਦੂੰਗਾ। ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ ਕਰਾਂਗੇ, ਉਸ ਤੋਂ ਬਾਅਦ 'ਚ ਤੁਹਾਨੂੰ ਨਾਲ ਦੀ ਵਹਿੜ ਜਿਹੜੀ ਘੱਟ ਕੀਮਤ ਵਾਲੀ ਹੈ ਉਹ ਦਿਖਾਵਾਂਗੇ। ਆਓ ਮਿਲੀਏ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਮੇਰਾ ਨਾਮ ਬਾਈ ਗਗਨਦੀਪ ਸਿੰਘ ਹੈ ਜੀ।
ਠੀਕ ਹੈ ਗਗਨਦੀਪ ਬਾਈ, ਵਪਾਰ ਦਾ ਕੰਮ ਵੀ ਕਰਦੇ ਆਪਾਂ?
ਹਾਂਜੀ ਬਾਈ ਜੀ, ਵਪਾਰ ਦਾ ਕੰਮ, ਗਾਵਾਂ ਹੀ ਲੈ ਕੇ ਆਉਣੇ ਆ ਤੇ ਕੋਈ ਇੱਕ ਅੱਧੀ ਚੰਗੀ ਆਪਾਂ ਹਰੇਕ ਸਾਲ ਤੋਕੜ ਗੱਭਣ ਪਾਲਦੇ ਆਂਗੇ ਘਰੇ।
ਠੀਕ ਹੈ।
ਹਾਂਜੀ।
ਅੱਛਾ, ਅੱਜ ਜਿਹੜੀ ਇਹ ਗਾਂ ਆਪਾਂ ਹੁਣ ਵਿਕਾਊ ਕੀਤੀ ਹੈ, ਇਹ ਤੋਕੜ ਗੱਭਣ ਲਿਆਂਦੀ ਸੀ?
ਹਾਂਜੀ ਬਾਈ ਜੀ, ਆਪਣਾ ਕੋਈ ਯਾਰ ਬੇਲੀ, ਉਹ ਦੋ ਗਾਵਾਂ ਫਾਰਮ ਚੋਂ ਉਹਨੇ ਖਰੀਦੀਆਂ ਸੀਗੀਆਂ। ਇਹ ਉਦੋਂ ਡਰਾਈ ਸੀ, ਮਤਲਬ ਡਰਾਈ ਹੋਣ ਵਾਲੀ, 70 75 ਦਿਨ ਰਹਿੰਦੇ ਸੀ ਉਦੋਂ।
ਹਾਂ,
ਤੇ ਉਦੋਂ ਆਪਾਂ ਇਹ ਖਰੀਦੀ ਸੀਗੀ।
ਠੀਕ ਹੈ, ਫਿਰ ਤਾਂ ਆਉਂਦੇ ਹੀ ਤੁਸੀਂ ਡਰਾਈ ਕਰਤੀ ਹੋਣੀ ਹੈ।
ਹਾਂਜੀ ਹਾਂਜੀ, ਉਦੋਂ ਬਸ ਥੋੜਾ ਕੁ ਦੁੱਧ ਹੀ ਸੀਗਾ ਜੀ।
ਠੀਕ ਹੈ। ਸੂਆ ਐਤਕੀ ਕਿੰਨਵਾਂ ਸੂਗੀ?
ਇਹ ਬਾਈ ਜੀ ਉਹਨਾਂ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ।
ਹਾਂਜੀ।
ਠੀਕ ਹੈ। ਦੁੱਧ ਪਹਿਲੇ ਸੂਏ ਦਾ ਕਿੰਨਾ ਕੁ?
ਦੁੱਧ ਵੀਰੇ ਉਹ 31 32 ਲੀਟਰ ਆਪਾਂ ਨੂੰ ਦੁੱਧ ਦੱਸਿਆ, ਦੁੱਧ 35 36 ਲੀਟਰ ਪਾ ਦੂਗੀ।
ਠੀਕ ਹੈ। ਹੁਣ ਦਿਨ ਕਿੰਨੇ ਲੈ ਜੂ?
ਇਹਦੇ ਗਿਣਤੀ ਮੁਤਾਬਕ 11 ਤਰੀਕ ਨੂੰ ਦਿਨ ਪੂਰੇ ਆ ਜੀ।
11 ਨੂੰ। ਅੱਜ 3 ਤਰੀਕ, 8 ਦਿਨ ਪਏ ਆ।
ਹਾਂਜੀ।
ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ।
ਖੋਲਿਓ ਇਹਨੂੰ ਤੋਰ ਕੇ। ਦੋਸਤੋ, ਰੇਟ ਇਸ ਗਾਂ ਦਾ ਫੋਨ ਦੇ ਉੱਤੇ ਹੈ। 10 11 ਦਿਨ, 10 11 ਤਰੀਕ ਨੂੰ, 11 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਦਿਨ ਹਜੇ 8 ਪਏ ਆ ਦਿਨਾਂ ਦੇ ਹਿਸਾਬ ਤੇ ਜੇ ਦੇਖਦੇ ਆ ਤਾਂ। ਹਵਾਨਾ ਚੰਗਾ ਅੱਗੇ ਨੂੰ ਵੀ ਤੇ ਪਿਛਾਂਹ ਨੂੰ ਵੀ ਬਣਾ ਰਹੀ ਹੈ। ਭਲੂਣ ਥੋੜੀ ਇੱਕ ਪਾਸੇ ਇਸ ਟਾਈਮ ਜਿਹੜੀ ਉਹ ਫਰਕ 'ਚ ਹੈ। ਇਹ ਕਈ ਵਾਰ ਬਹਿਣ ਉੱਠਣ ਨਾਲ ਵੀ ਹੋ ਜਾਂਦੀ ਹੈ, ਕਈ ਵਾਰ ਭਲੂਣ ਪਸ਼ੂ ਚੱਕਦਾ ਵੀ ਜ਼ਿਆਦਾ। ਜੋ ਰੁੱਖ ਹੈ ਉਹ ਤੁਹਾਡੇ ਸਾਹਮਣੇ, ਹਜੇ 8 ਦਿਨਾਂ ਦੀ ਕੱਚੀ ਇਹ ਗਾਂ ਤੁਹਾਨੂੰ ਦਿਖਾ ਰਹੇ ਹਾਂ। ਲੰਬਾਈ ਤੇ ਕੱਦ ਚੰਗਾ ਹੈ, ਬਾਕੀ ਜੋ ਸਟਰਕਚਰ ਹੈ ਉਹ ਵੀਡੀਓ 'ਚੋਂ ਕਲੀਅਰ ਜੱਜਮੈਂਟ ਹੁੰਦੀ ਹੈ, ਤੁਹਾਨੂੰ ਦਿਸਦਾ ਹੈ।
ਇੱਥੇ ਮੋੜ ਦੇ।
ਥਣ ਚੰਗੇ ਹੈ, ਹਵਾਨੇ ਤੇ ਨਾੜਾਂ ਚੰਗੀਆਂ। ਤੇ ਕੀਮਤ ਇਹਦੀ ਬਾਈ ਜੀ ਹੋਰੀ ਫੋਨ ਦੇ ਉੱਤੇ ਤੁਹਾਨੂੰ ਦੱਸਣਗੇ। ਲਿਆਓ ਬਾਈ, ਕਿਉਂਕਿ ਵਪਾਰ ਦਾ ਕੰਮ ਹੈ ਤੇ ਕੱਚਾ ਪਸ਼ੂ ਹੈ, ਕਈ ਵਾਰਾਂ ਕੋਈ ਅੱਗੇ ਵਿਕਰੀ ਵਾਲਾ ਭਰਾ ਲੈ ਜਾਂਦਾ ਤਾਂ 100 ਪੜਦੇ ਹੁੰਦੇ ਆ ਇਹਨਾਂ ਕੰਮਾਂ ਦੇ ਵਿੱਚ। ਢਾਂਚਾ ਗਾਂ ਦਾ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ।
ਦੂਜਾ ਸੂਆ ਸੂੰਦੀ ਹੈ ਗਾਂ ਦੋਸਤੋ, ਦਿਨ ਹਜੇ 8 ਲਊਗੀ ਸੂਣ ਦੇ ਵਿੱਚ, ਹੋ ਸਕਦਾ ਵੱਧ ਦਿਨ ਵੀ ਪਸ਼ੂ ਲੈ ਜੇ, ਬਾਕੀ ਘੱਟ ਵੀ ਕਈ ਵਾਰ ਲੈ ਸਕਦਾ ਹੁੰਦਾ ਕਿਉਂਕਿ ਗਰਮੀ ਦੀ ਰੁੱਤ ਹੈ।
ਹਜੇ ਵਾਲਟਲਾਂ ਬਹੁਤ ਪਈਆਂ।
ਠੀਕ ਹੈ, ਸੋ ਦੋਸਤੋ
ਬਾਕੀ ਥਣ ਵੀ ਹੱਥੀਂ ਚੁਆਈ ਵਾਲੇ ਹੈਗੇ।
ਠੀਕ ਹੈ, ਸੋ ਦੋਸਤੋ ਥਣ ਹੱਥੀਂ ਚੁਆਈ ਵਾਲੇ, ਮਾੜਾ ਜਿਹਾ ਹਟਾ ਦੀ ਪਰਾਂ ਨੂੰ। ਸੋ ਤੁਹਾਨੂੰ ਇਹਦੇ ਹਵਾਨੇ ਦੇ ਉੱਤੇ ਜਿਹੜੀਆਂ ਨਾੜਾਂ ਉਹ ਦਿਖਾਊਂਗਾ। ਅਗਾੜੀ ਦੋਸਤੋ ਤੁਸੀਂ ਦੇਖ ਲਓ, ਇਦਾਂ ਦਾ ਹਵਾਨਾ ਹੈ, ਹਵਾਨੇ ਦੇ ਉੱਤੇ ਨਾੜਾਂ ਦੇਖ ਲਓ। ਭਲੂਣ ਮੈਂ ਕਿਹਾ ਸੀ ਵੀ ਥੋੜੀ ਜੀ ਮਾਮੂਲੀ ਜੀ, ਹੁਣ ਤੁਸੀਂ ਦੇਖੋਗੇ ਕਬਹਿਣੀ ਵਾਲੇ ਪਾਸੇ ਜ਼ਿਆਦਾ ਲੱਗੂਗੀ ਤੁਹਾਨੂੰ। ਬਾਕੀ ਇਹ ਜਿਹੜੀ ਤਾਜ਼ਾ ਪਸ਼ੂ ਸੂਣ ਦੇ ਨੇੜ ਹੁੰਦਾ ਤਾਂ ਭਲੂਣ ਹਵਾਨੇ ਤੇ ਚੱਕਦਾ ਹੀ ਹੈ। ਇਹਦੋਂ ਅੱਗੇ ਇੱਕ ਹੋਰ ਜਿਹੜੀ ਵੈੜ ਵਿਕਾਊ ਆ ਬਾਈ, ਜਿਹੜੀ 2 ਨੰਬਰ ਤੇ ਆਪਾਂ ਹੁਣ ਵੈੜ ਦਿਖਾਉਣੀ।
ਉਹ ਵੀ ਬਾਈ ਜੀ ਦੂਜਾ ਸੂਆ ਹੀ ਸੂਈ ਹੈਗੀ। ਅੱਜ ਤਕਰੀਬਨ 6 ਦਿਨ ਹੋ ਗਿਆ, ਨਾੜੂਆ ਨਾਲ ਆ ਬੱਚੇ ਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਦੁੱਧ ਹੁਣ ਹੋਊਗਾ 9 ਤੋਂ 10 ਲੀਟਰ।
ਇਹ ਆਪਣੇ ਘਰੇ ਆ ਕੇ ਸੂਈ ਹੈ ਜਾਂ ਆਪਾਂ ਸੂਈ ਸਵਾਈ ਖਰੀਦ?
ਹਾਂਜੀ ਹਾਂਜੀ, ਆਪਣੇ ਕੋਲੇ ਸੂਈ ਹੈ, ਬਾਕੀ ਜੇਰ ਜੂਰ ਦੀ ਆਪਣੇ ਕੋਲੇ ਸਾਰੀ ਵੀਡੀਓ ਹੈਗੀ ਉਹਦੀ।
ਠੀਕ ਹੈ, ਓਕੇ।
ਹਾਂਜੀ, ਇਹਦਾ ਰੇਟ ਫੋਨ ਤੇ ਕਰਾਂਗੇ, ਵੈਸੇ ਸਸਤੇ ਮੁੱਲ ਵਾਲੀ ਹੈਗੀ।
ਇਹਦਾ ਰੇਟ ਕੀ ਕਰਦੇ ਹੋ? ਠੀਕ ਹੈ, ਤੋਰ ਦੇ ਬਈ। ਸੋ ਦੋਸਤੋ ਰੇਟ ਇਹਦਾ ਵੀ ਫੋਨ ਤੇ ਹੀ ਆ, ਪਰ ਉਹ ਕੀਮਤ ਇਹਦੀ ਥੋੜੀ ਰਹੂਗੀ। 9-10 ਲੀਟਰ ਛੇਵੇਂ ਦਿਨ ਦੁੱਧ ਹੈ।
ਸੀਲ ਠੰਡੀ ਪੂਰੀ ਆ,
ਠੀਕ ਹੈ, ਸੋ ਠੰਡੀ ਸੀਲ ਫੁੱਲ ਆ ਦੋਸਤੋ, ਬੱਚਾ ਨੇ ਵੱਛਾ ਦਿੱਤਾ। ਮੈਂ ਵੀਡੀਓ 10:30 ਵਜੇ ਦੇ ਆਸ-ਪਾਸ ਬਣਾ ਰਿਹਾ, ਤੁਸੀਂ ਚੋਏ ਹੋਏ ਪਸ਼ੂ ਦੀ ਵੀਡੀਓ ਦੇਖ ਰਹੇ ਹੋ, ਇਹ ਚੀਜ਼ ਧਿਆਨ 'ਚ ਰੱਖ ਲਿਓ ਜੀ। ਥਣ ਹੱਥੀਂ ਚੁਆਈ ਵਾਲੇ ਆ, ਕ੍ਰਾਸ ਬਰੀਡ ਗਾਂ ਹੈ, ਚੋ ਕੇ ਦੇਖ ਲਿਓ, ਸੁਭਾਅ ਦੀ ਠੰਡੀ ਸੀਲ ਆ। ਵੀਰ ਕਹਿੰਦਾ ਜਦੋਂ ਸੂਈ ਆ ਉਹ ਪਸ਼ੂ ਦੀ ਜੇ ਜੇਰ ਪੈਂਦੀ ਆ, ਉਹ ਵੀਡੀਓ ਵਗੈਰਾ ਬਾਈ ਕੋਲ ਹੈਗੀਆਂ ਇਹਦੀਆਂ। ਬੱਚਾ ਵੱਛਾ ਇਹਨੇ ਦਿੱਤਾ ਤੇ ਵੱਛੇ ਦਾ ਨਾੜੂਆ ਨਾਲ ਹੈ, ਮਤਲਬ ਥੋੜੇ ਦਿਨਾਂ ਦੀ ਇਹ ਸੂਈ ਗਾਂ। ਖਾਲੀ ਹਵਾਨੇ ਦੇ ਹਿਸਾਬ ਤੇ ਜੱਜਮੈਂਟ ਕਰ ਲਿਓ, ਕਿਉਂਕਿ ਸੁਬਾਹ ਵੀਡੀਓ ਬਣਾ ਰਿਹਾ ਹਜੇ, ਤੁਹਾਨੂੰ ਟਾਈਮ ਵੀ ਦਿਖਾ ਦੂੰਗਾ। ਨਾੜੂਆ ਵੀ ਬੱਚੇ ਦਾ ਕੱਚਾ ਦਿਸੂਗਾ ਤੁਹਾਨੂੰ। ਸੋ ਵੈਸੇ ਭਾਵੇਂ ਦੋਸਤੋ ਐਵੇਂ ਹੀ ਬਹਿ ਜਾਓ, ਤੁਸੀਂ ਦੇਖ ਸਕਦੇ ਹੋ। ਹਾਂ ਠੀਕ ਹੈ, ਸੋ ਫੁੱਲ ਠੰਡੀ ਸੀਲ ਗਾਂ।
ਸੀਲ ਠੰਡੀ ਪੂਰੀ ਹੈ।
ਤੇ ਇਹਦਾ ਜਿਹੜਾ ਟਾਈਮ ਆ ਦੋਸਤੋ ਉਹ ਜ਼ਰੂਰ ਤੁਸੀਂ ਇੱਕ ਵਾਰ ਨੋਟ ਕਰ ਲਓ, 11:14 ਹੈ। ਸੋ ਇਸ ਹਿਸਾਬ ਤੇ ਟਾਈਮ ਨੂੰ ਤੁਸੀਂ ਦੇਖ ਲਓ ਜੀ। ਇਹ ਨਗ ਦੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਬਾਈ ਨੇ ਵਿਕਾਊ ਕੀਤੇ ਆ। ਆ ਕੇ ਦੇਖਣਾ ਤੇ ਤਸੱਲੀ ਕਰਨਾ ਹੱਕ ਹੈ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਤੇ ਇਹਨਾਂ ਦਾ ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਇਸੇ ਤਰ੍ਹਾਂ ਆਉਂਦੇ ਵੀ ਰਹਿੰਦੇ ਆ, ਤੁਸੀਂ ਕੰਟੈਕਟ ਬਣਾ ਸਕਦੇ ਹੋ। ਧੰਨਵਾਦ।